ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸੋ ਸਤਿਕਾਰਯੋਗ ਮਾਤਾ ਗੋਬਿੰਦ ਕੌਰ, ਤਿੰਨਾਂ ਦੇ ਨਿਮਿਤ ਆਪਾਂ ਸਾਰੇ ਇਕੱਤਰ ਹੋਏ ਆ। ਕੁਝ ਕੁ ਦਿਨ ਬਿਮਾਰ ਹੋਏ, ਮਾਨਸਾ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ। ਉਪਰੰਤ ਕਹਿੰਦੇ ਉੱਥੇ ਚੈੱਕਅਪ ਕਰਾਇਆ, ਡਾਕਟਰ ਕਹਿਣ ਲੱਗੇ ਬਿਮਾਰੀ ਤਾਂ ਕੋਈ ਹੈ ਨਹੀਂ, ਵੀ ਕਾਹਦਾ ਇਲਾਜ ਕਰਾਈਏ? ਮੈਨੂੰ ਇਹਨਾਂ ਦੇ ਸੁਪੁੱਤਰ ਗੁਰਸੇਵਕ ਸਿੰਘ ਜੀ ਦੱਸ ਰਹੇ ਸਨ, ਉਹਨਾਂ ਨਾਲ ਜਦੋਂ ਮਾਤਾ ਜੀ ਦੇ ਹਾਲਾਤ ਸੰਬੰਧਿਤ ਵਿਚਾਰ ਕੀਤੀ। ਉਪਰੰਤ ਕਹਿੰਦੇ ਘਰੇ ਲੈ ਆਏ ਤੇ ਸ਼ਾਮ ਦਾ ਵਕਤ ਹੈ, ਸ਼ਾਮ ਰਹਿਰਾਸ ਸਾਹਿਬ ਜੀ ਦਾ ਪਾਠ ਹੋ ਰਿਹਾ ਸੀ, ਜਦੋਂ ਉਸ ਪਰਮੇਸ਼ਰ ਵਾਹਿਗੁਰੂ ਜੀ ਦਾ ਸੱਦਾ ਪੱਤਰ ਆ ਗਿਆ। ਕਿਉਂਕਿ ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿੰਨੇ ਸਵਾਸ ਲਿਖੇ ਹੁੰਦੇ ਨੇ, ਓਨੇ ਹੀ ਜੀਵ ਭੋਗ ਸਕਦਾ ਹੈ, ਨਾ ਇੱਕ ਵੀ ਸਵਾਸ ਅਸੀਂ ਵੱਧ ਲੈ ਸਕਦੇ ਹਾਂ, ਨਾ ਘੱਟ ਲੈ ਸਕਦੇ ਹਾਂ। ਮਾਤਾ ਜੀ ਨੂੰ ਸੱਦਾ ਪੱਤਰ ਆਇਆ, ਇਸ ਸੰਸਾਰ ਤੋਂ ਅਲਵਿਦਾ ਕਹਿ ਕੇ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ। ਤਿੰਨਾਂ ਦੇ ਨਿਮਿਤ ਆਪਾਂ ਸਾਰੇ ਇਕੱਤਰ ਹੋਏ ਆ। ਜਿਵੇਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਗੋਦ ਦੇ ਵਿੱਚ ਮਾਤਾ ਜੀ ਨੇ ਪ੍ਰਾਣ ਛੱਡੇ ਔਰ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪ ਮਾਤਾ ਭਾਗ ਭਰੀ ਦਾ ਸੰਸਕਾਰ ਕੀਤਾ, ਆਪ ਸੰਭਾਲ ਕੀਤੀ ਸਰੀਰ ਦੀ ਸਾਰੀ ਕਿਰਿਆ। ਇੱਧਰ ਵੀ ਕਿਉਂਕਿ ਮਾਤਾ ਜੀ ਦੇ ਪੁੱਤਰ ਭਾਈ ਮੱਖਣ ਸਿੰਘ ਜੀ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਬਾਣੀ ਦੇ ਨਾਲ ਜੁੜੇ ਹੋਏ ਹੈ ਬਚਪਨ ਤੋਂ ਲੈ ਕੇ, ਔਰ ਗ੍ਰੰਥੀ ਸਭਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਗ੍ਰੰਥੀ ਸਭਾ ਦੇ ਜ਼ਿਲ੍ਹਾ ਪ੍ਰਧਾਨ ਹੈ, ਕਿਉਂਕਿ ਗ੍ਰੰਥੀ ਸਭਾ ਦੇ ਸਾਰੇ ਸਿੰਘ ਇੱਥੇ ਪਹੁੰਚੇ ਹੋਏ ਹੈ। ਕਿੰਨਿਆਂ ਕੁ ਦੇ ਆਪਾਂ ਨਾਂ ਲਈਏ, ਸਰਪ੍ਰਸਤ ਬਾਬਾ ਜਸਵਿੰਦਰ ਸਿੰਘ ਜੀ, ਗਾਦਰਪੱਤੀ ਫੱਤਾ ਮਾਲੋਕਾ ਵਾਲੇ, ਔਰ ਬੜੇ ਵਿਦਵਾਨ ਹੋਰ ਸਿੰਘ ਨਾਲ ਭਾਈ ਦੀਦਾਰ ਸਿੰਘ ਜੀ ਪਹੁੰਚੇ ਹੋਏ ਨੇ, ਭਾਈ ਨਰਾਇਣ ਸਿੰਘ ਜੀ ਇਤਆਦ, ਇਹਨਾਂ ਦਾ ਨਾਮ ਸਾਰਿਆਂ ਦਾ ਬਾਅਦ ਦੇ ਵਿੱਚ ਲਿਆ ਜਾਣਾ, ਆਪਣੇ ਕੋਲੇ ਵਕਤ ਨਹੀਂ। ਔਰ ਬੜੇ ਬੜੇ ਵਿਦਵਾਨ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਹਜ਼ੂਰੀ ਦੇ ਵਿੱਚ ਹਾਜ਼ਰੀ ਲਵਾ ਰਹੇ ਆ, ਕਿਉਂਕਿ ਇਹਨਾਂ ਦੇ ਪੁੱਤਰ, ਮਾਤਾ ਜੀ ਦੇ ਪੁੱਤਰ ਭਾਈ ਮੱਖਣ ਸਿੰਘ ਜੀ ਬਾਣੀ ਦੇ ਨਾਲ ਜੁੜੇ ਹੋਏ ਬਚਪਨ ਤੋਂ ਲੈ ਕੇ। ਭਾਈ ਗੁਰਜੰਟ ਸਿੰਘ ਜੀ ਰਾਗੀ ਮਹਾਂਪੁਰਖ, ਜਿਨ੍ਹਾਂ ਨੇ ਹਰਿਆਣੇ ਦੇ ਵਿੱਚ ਸੰਤ ਮਹਾਂਪੁਰਖ ਬਾਬਾ ਗੁਰਮੀਤ ਸਿੰਘ ਜੀ ਦੇ ਨਾਲ ਰਹਿ ਕਰਕੇ ਸਿੱਖੀ ਦਾ ਪ੍ਰਚਾਰ ਕਰਦੇ ਨੇ। ਭਾਈ ਗੁਰਬਖਸ਼ ਸਿੰਘ ਜੀ ਬਾਬਾ ਜੀ ਗੁਰਮੁਖ ਪਿਆਰੇ, ਉਹ ਵੀ ਕਿੰਨੇ ਕੁ ਰਾਗੀ ਸਾਹਿਬਾਨ ਆਏ ਹੋਏ ਨੇ, ਕੋਟਲੀ ਤੋਂ ਗਿਆਨੀ ਜੀ ਔਰ ਸਮੁੱਚੇ ਸਿੰਘਾਂ ਦਾ ਗ੍ਰੰਥੀ ਸਭਾ ਤੋਂ ਇਲਾਵਾ ਵੀ ਹੋਰ ਸੰਗਤਾਂ ਦੇ ਵਿੱਚ ਜਿਹੜੇ ਵਿਦਵਾਨ ਮਹਾਂਪੁਰਖ ਆਏ ਹੋਏ ਹੈ। ਸੋ ਇਹ ਭਾਈ ਮੱਖਣ ਸਿੰਘ ਜੀ, ਇਹਨਾਂ ਦੇ ਪਿਆਰ ਸਦਕਾ ਕਿ ਇਸ ਮਾਤਾ ਗੋਬਿੰਦ ਕੌਰ ਜੀ ਦੇ ਇਹ ਪੁੱਤਰ ਭਾਈ ਮੱਖਣ ਸਿੰਘ ਜੀ ਨਾਮ ਬਾਣੀ ਦੇ ਨਾਲ ਜੁੜੇ ਹੋਏ ਹੈ। ਸਾਡੇ ਟਾਂਡੀਆਂ ਤੋਂ ਕਾਮਰਗੀਰ ਮਹਾਂਪੁਰਸ਼ ਡੇਰੇ ਦੇ ਉਹ ਵੀ ਪਹੁੰਚੇ ਹੋਏ ਆ, ਬੜੇ ਪ੍ਰੇਮ ਵਾਲੇ ਗੁਰਬਾਣੀ ਦੇ ਨਾਲ ਜੁੜੇ ਹੋਏ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰ ਕਰਦੇ ਅਥਵਾ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ, ਕਿਉਂਕਿ ਪਰਿਵਾਰ ਨਾਲ ਨਾਲ ਸਿਆਸੀ ਜਮਾਤ ਦੇ ਨਾਲ ਜੁੜਿਆ ਹੋਇਆ ਹੈ। ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨੇ ਵੀ ਹਾਜ਼ਰੀ ਭਰਨਾ ਕੀਤੀ ਹੈ। ਜਿਵੇਂ ਅੱਜ ਦੇ ਸਮੇਂ ਦੇ ਵਿੱਚ ਸੋ ਕਾਂਗਰਸ, ਇਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ, ਅਕਾਲੀ ਦਲ, ਕਿਉਂਕਿ ਸਾਰਿਆਂ ਨਾਲ ਹੀ ਆਪਣਾ ਪਿਆਰ ਹੁੰਦਾ ਹੈ। ਸਾਰੇ ਨੇ ਆ ਕਰਕੇ ਮਜ਼ਦੂਰ ਇਸੇ ਤਰੀਕੇ ਦੇ ਨਾਲ ਯੂਨੀਅਨ ਉਹਨਾਂ ਵੱਲੋਂ ਵੀ ਹਾਜ਼ਰੀ ਲਵਾਈ ਗਈ ਹੈ। ਆਓ ਗੁਰੂ ਕੇ ਪਿਆਰ ਵਾਲਿਓ, ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਦੀ ਹਾਜ਼ਰੀ ਚਰਨਾਂ ਦੇ ਵਿੱਚ ਲਾਉਣ, ਕਿਉਂਕਿ ਭਾਈ ਮੱਖਣ ਸਿੰਘ ਜੀ ਦੇ ਪਿਆਰ ਕਰਕੇ ਇਹਨਾਂ ਨੇ ਆ ਕਰਕੇ ਹਾਜ਼ਰੀ ਲਾਉਣਾ ਕੀਤੀ ਹੈ ਕਿ ਮਾਤਾ ਇਹ ਜੇ ਭਾਈ ਮੱਖਣ ਸਿੰਘ ਜੀ ਮਾਤਾ ਜੀ ਅਕਾਲ ਚਲਾਣਾ ਕਰ ਗਏ ਨੇ ਤਾਂ ਸਾਡੀ ਮਾਤਾ ਜੀ ਵੀ। ਪਰਿਵਾਰ ਦੇ ਵਿੱਚ ਸਰਦਾਰ ਗੁਰਦੇਵ ਸਿੰਘ ਜੀ ਜਿਹੜੇ PW ਦੇ ਵਿੱਚ ਕਿੰਨਾ ਸਮਾਂ ਉਹਨਾਂ ਨੇ ਸੇਵਾ ਨਿਭਾਈ ਹੈ, ਪ੍ਰਤਾਪ ਉਹਨਾਂ ਦਾ ਵੀ, ਉਹ ਵੀ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀ ਪਾਵਨ ਗੁਰਬਾਣੀ ਦੇ ਨਾਲ ਜੁੜੇ ਹੋਏ। ਔਰ ਭਾਈ ਮੱਖਣ ਸਿੰਘ ਜੀ ਦੇ ਛੋਟੇ ਭਰਾ ਗੁਰਸੇਵ ਸਿੰਘ ਔਰ ਬੱਚੀਆਂ ਬੇਟੀਆਂ ਨੇ ਮਾਤਾ ਜੀ ਦੀਆਂ ਸੁਖਪਾਲ ਕੌਰ, ਜਸਪਾਲ ਕੌਰ, ਕਿਉਂਕਿ ਦਾਸ ਦੇ ਭੂਆ ਜੀ ਸਨ ਨਗਰ ਮਾਖੇਵਾਲ, ਉੱਥੋਂ ਵੀ ਸਾਡੇ ਪਰਿਵਾਰ ਤੋਂ ਸੰਗਤ ਪਹੁੰਚੀ ਹੋਈ ਹੈ। ਮੈਂ ਸਮੁੱਚੇ ਰੂਪ ਦੇ ਵਿੱਚ ਇਕੱਲੇ ਇਕੱਲੇ ਸਿੰਘਾਂ ਦਾ ਨਾਮ ਲੈਣ ਲਈਏ ਤੇ ਬੜਾ ਸਮਾਂ ਲੱਗ ਜਾਂਦਾ। ਬਾਬਾ ਸੋਹਣਾ ਸਿੰਘ ਜੀ ਔਰ ਸਰੋਲੇ ਵਾਲੇ ਤੋਂ ਬਾਬਾ ਜੀ, ਸਮੁੱਚੇ ਰੂਪ ਦੇ ਵਿੱਚ ਸਾਰੇ ਹੀ ਸਿੰਘ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਪਿਆਰ ਦੇ ਵਿੱਚ ਤੁਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਆ ਕਰਕੇ ਹਾਜ਼ਰੀ ਭਰਨਾ ਕੀਤੀ ਹੈ। ਔਰ ਸਭ ਤੋਂ ਵੱਧ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ, ਸੰਗਤਾਂ ਦਾ, ਬੀਬੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਨੇ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਦੇ ਵਿੱਚ ਹਾਜ਼ਰੀ ਲਾਉਣਾ ਕੀਤੀ ਹੈ। ਜਿਵੇਂ ਅਰਦਾਸ ਕਰਦਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ 'ਚ ਕਿ ਮਹਾਰਾਜ ਜੀ ਮਿਹਰ ਕਰਿਓ, ਕਿਰਪਾ ਕਰਿਓ, ਵਿਛੜੀ ਆਤਮਾ ਨੂੰ ਚਰਨਾਂ ਵਿੱਚ ਨਿਵਾਸ ਬਖਸ਼ਿਓ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੀ ਬਖਸ਼ਿਸ਼ ਕਰਿਓ। ਪਿੱਛੇ ਪਰਿਵਾਰ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ, ਭਰਿਆ ਭਰਿਆ ਪਰਿਵਾਰ ਮਹਾਰਾਜ ਇਸੇ ਤਰੀਕੇ ਨਾਲ ਚੜ੍ਹਦੀ ਕਲਾ ਰੱਖੇ, ਨਾਮ ਬਾਣੀ ਦੇ ਨਾਲ ਪਰਿਵਾਰ ਨੂੰ ਜੋੜ ਕੇ ਰੱਖਣ ਔਰ ਚੜ੍ਹਦੀ ਕਲਾ ਦੁੱਖਾਂ ਤਕਲੀਫਾਂ ਦਾ ਨਾਸ਼ ਕਰਨ ਮਹਾਰਾਜ ਸੱਚੇ ਪਾਤਸ਼ਾਹ। ਹੁਣ ਆਨੰਦ ਸਾਹਿਬ ਜੀ ਦਾ ਪਾਠ ਉਪਰੰਤ ਆਪਾਂ ਅਰਦਾਸ ਦੇ ਵਿੱਚ ਜੁੜਾਂਗੇ। ਸਾਰਿਆਂ ਨੇ ਕਿਰਪਾ ਕਰਨੀ ਹੈ, ਕਿਉਂਕਿ ਮੇਰੇ ਤੋਂ ਸਾਰੇ ਵਿਦਵਾਨ ਇੱਥੇ ਇੱਕ ਤੋਂ ਇੱਕ ਝੜਦੀਆਂ ਕੌਣ ਜਾਣੇ। ਮੇਰੇ ਤੋਂ ਤਾਂ ਸਾਰੇ ਵਿਦਵਾਨ ਬੈਠੇ ਹੋਏ ਨੇ, ਸਾਰਿਆਂ ਦੇ ਚਰਨਾਂ 'ਚ ਮੈਂ ਅਰਦਾਸ ਕਰਦਾ ਵੀ ਆਪਣੀ ਸਾਰਿਆਂ ਦੀ ਹਾਜ਼ਰੀ ਲੱਗਣੀ ਹੈ। ਆਨੰਦ ਸਾਹਿਬ ਜੀ ਦੇ ਵਿੱਚ ਕਰਿਓ ਕਿਰਪਾ, ਸਾਰਿਆਂ ਨੇ ਰਸਨਾ ਪਵਿੱਤਰ ਕਰਨੀ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਹਰਿਆ ਪੈਰ ਕਰੀਆਂ, ਸ਼ਬਦ ਮਾਲਾ ਗੋਰੀ
ਸ਼ਬਦ ਮਾਲਾ ਗੋਰੀ ਕੇ ਮਨ ਵਸੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਮੇਰੇ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਮ।
ਰਹੋ ਤੂੰ ਬਾਲੋ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ।